ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੁੱਧ ਨਸ਼ਿਆਂ ਵਿਰੁੱਧ ਜੋ ਸਰਦਾਰ ਭਗਤ ਸਿੰਘ ਮਾਨ ਜੀ ਦੀ ਗਵਾਈ ਇੱਕ ਜਤਰਾ ਚੱਲ ਰਹੀ ਹੈ ਅਧਿਕਾਰ ਜੂੜੀਆਂ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ ਗਏ ਪਰਵਾੜ ਨੰਬਰ 1 ਦੇ ਵਿੱਚ ਮੇਰੀ ਸਾਰੇ ਹੀ ਹਲਕਾ ਵਾਸੀਆਂ ਨੂੰ ਔਰ ਜਿੰਨੇ ਵੀ ਸਾਡੇ ਲੋਕੀਆਂ ਪਾਰਟੀਆਂ ਚ ਵੀ ਭਰਾ ਦੇ ਭੈਣਾਂ ਨੇ ਸਾਡੇ ਬਜ਼ੁਰਗਰੇ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਇਕੱਠੇ ਹੋ ਜੀਏ ਜਿੰਨੇ ਵੀ ਸਾਡੇ ਭਰਾ ਸਮਾਜ ਸੇਵੀ ਨੇ ਕਿਸੇ ਵੀ ਸੰਸਦਾਂ ਵਿੱਚ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜੁੱਦ ਲੜਨਾ ਚਾਹੀਦਾ ਹੈ ਕਿਸੇ ਦੇ ਪੁੱਤ ਨੂੰ ਪੋਤਰੇ ਨੂੰ ਭਰਾ ਨੂੰ ਬਚਾਉਣ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ ਇਤਿਹਾਸ ਲਿਖਿਆ ਜਾਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਜਾਣਾ ਹੈ ਕਿ ਇਸ ਅਗ ਨੂੰ ਭਜਾਉਣ ਦੇ ਵਿੱਚ ਕਿੰਨਾ ਕਿੰਨਾਂ ਨੇ ਸਾਥ ਦਿੱਤਾ ਸੀ ਕਿੰਨਾ ਕਿੰਨਾਂ ਨੇ ਇਹਦੀ ਵਿਰੋਧਤਾ ਕੀਤੀ ਸੀ ਉਹਨਾਂ ਦਾ ਨਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਜਰੂਰ ਆਉਣਾ ਹੈ ਕਿ ਜਿਨ੍ਹਾਂ ਨੇ ਅੱਗ ਭਜਾਉਣ ਦੇ ਵਿੱਚ ਯੋਗਦਾਨ ਪਾਇਆ ਔਰ ਜਿਨ੍ਹਾਂ ਨੇ ਅੱਗ ਨੂੰ ਲਾਉਣ ਦੇ ਵਿੱਚ ਯੋਗਦਾਨ ਪਾਇਆ ਇਸ ਕਰਕੇ ਮੇਰੀ ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਨੁਮਾਇੰਦੇ ਨੇ ਹਰੇਗਰ ਚੂੜੀਆਂ ਦੇ ਵਿੱਚ ਕਿਤੇ ਵੀ ਪੰਜਾਬ ਵਿੱਚ ਵੱਸਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਅੱਗ ਭਜਾਉਣ ਦੇ ਵਿੱਚ ਸਾਡਾ ਸਾਥ ਜਰੂਰ ਦਿਓ ਜਿੰਨੇ ਵੀ ਸਾਡੇ ਪ੍ਰਾਸਸ ਸਸਤਾਵਾਵਾਂ ਦੇ ਨਾਲ ਸੰਬੰਧਿਤ ਨੇ ਕਿਸੇ ਵੀ ਸਮਾਜ ਸੇਵੀ ਭਲਾਈ ਦੇ ਵਿੱਚ ਸਾਡੇ ਭਰਾ ਕਿਤੇ ਵੀ ਸਬੰਧਤ ਨਹੀਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਛੇਵੇਂ ਦਰਿਆ ਨੂੰ ਖਤਮ ਕਰਨ ਦੇ ਵਿੱਚ ਸਰਦਾਰ ਭਗਵੰਦ ਸਿੰਘ ਮਾਨ ਜੀ ਦਾ ਪੂਰੇ ਪ੍ਰਸ਼ਾਸਨ ਦਾ ਸਾਡਾ ਸਾਥ ਦੋ ਤਾਂ ਜੋ ਅਸੀਂ ਕਿਸੇ ਦੇ ਪੁੱਤ ਨੂੰ ਪੋਤਰੇ ਨੂੰ ਭੀਦੇ ਨੂੰ ਬਚਾ ਸਕੀਏ ਹੱਥ ਜੋੜ ਕੇ ਮੇਰੀ ਸਾਰੇ ਹਰ ਇੱਕ ਨੁਮਾਇੰਦੇ ਨੂੰ ਬੇਨਤੀ ਹੈ ਨਾਲ ਨਾਲ ਮੈਂ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਜੇ ਕੋਈ ਕਿਸੇ ਦਾ ਪੁੱਤ ਭਤੀਜਾ ਕਿਸੇ ਗਲਤ ਅੰਸਰ ਕਰਕੇ ਨਸ਼ੇ ਤੇ ਲੱਗ ਚੁੱਕਾ ਹੈ ਸਰਕਾਰ ਨੇ ਨਸ਼ਾ ਛਡਾਊ ਕੇਂਦਰ ਖੋਲੇ ਨੇ ਉਸ ਬੱਚੇ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਓ ਇਹ ਬੱਚਾ ਕਹਿਣੇ ਤੋਂ ਬਾਹਰ ਹੈ ਸਾਨੂੰ ਦੱਸੋ ਪ੍ਰਸ਼ਾਸਨ ਦੇ ਨੰਬੰਦੀਆਂ ਨੂੰ ਦੱਸੋ ਮੈਨੂੰ 6 ਤੋਂ ਲੈ ਕੇ 8 ਵਜੇ ਤੱਕ ਮੇਰੇ ਘਰ ਆ ਕੇ ਦੱਸ ਸਕਦੇ ਨਹੀਂ ਮੈਂ ਆਪਣੀ ਟੀਮ ਨੂੰ ਭੇਜ ਕੇ ਉਸ ਬੱਚੇ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਵਾਂਗਾ ਉਹ ਜਿਹੜੇ ਜਿਹੜੇ ਨਸ਼ਾ ਕੋਈ ਵੇਚਣ ਵਾਲੇ ਰਹਿ ਗਏ ਨੇ ਉਹਨਾਂ ਨੂੰ ਮੇਰੀ ਤਾੜਨਾ ਨੇ ਉਹਨਾਂ ਨੂੰ ਸੁਨੇਹਾ ਹੈ ਕਿ ਜਿੱਥੇ ਮਰਜ਼ੀ ਜਾ ਕੇ ਲੁਕ ਜਾਣ ਸਰਦਾਰ ਭਗਤ ਸਿੰਘ ਦੇ ਮਾਨ ਜੀ ਨੇ ਜਿਹੜਾ ਜੁੱਧ ਚਲਾਇਆ ਹੈ ਕਿਸੇ ਵੀ ਪੰਜਾਬ ਦੇ ਥਾਣੇ ਦੇ ਅੰਡਰ ਕਾਬੂ ਆ ਜਾਣ ਕਿਤੇ ਵੀ ਕਿੱਥੇ ਵੀ ਪੰਜਾਬ ਦੇ ਕੋਨੇ ਦੇ ਵਿੱਚ ਵੜ ਜਾਣ ਕਿਤੇ ਵੀ ਪੰਜਾਬ ਪੁਲਿਸ ਉਹਨਾਂ ਨੂੰ ਲੁਕਣ ਨਹੀਂ ਦੇਵੇਗੀ ਜਿੰਨੇ ਵੀ ਹਲਕਾ ਵਾਸੀ ਨੇ ਮੇਰੀ ਲਾਸਟ ਦੇ ਵਿੱਚ ਸਾਰਿਆਂ ਨੂੰ ਅਪੀਲ ਹੈ ਬਿੰਦੀ ਹੈ ਇਸ ਜੁੱਧ ਦੇ ਵਿੱਚ ਸਾਰੇ ਹੀ ਰਲ ਮਿਲ ਕੇ ਸਾਡਾ ਸਾਥ ਦਿਓ ਤਾਂ ਜੋ ਅਸੀਂ ਕਿਸੇ ਦੇ ਪੁੱਤ ਨੂੰ ਪੋਤਰੇ ਨੂੰ ਭਤੀਜੇ ਨੂੰ ਭਰਾ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਸਕੀਏ ਬਹੁਤ ਬਹੁਤ ਧੰਨਵਾਦ ਜੀ ਵਾਈਗੁਰ ਜੀ ਕਾਂ ਖਾਲਸਾ ਵਾਈਗੁਰ ਜੀ ਸਤਿ ਸ਼੍ਰੀ ਅਕਾਲ ਸਾਹਿਬ ਆਏ ਆ ਜੀ ਸਮਾਨ ਸਰਕਾਰ ਦੀਆਂ ਹਦਾਇਤਾਂ ਦੇ ਸਾਰ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਲੜਾਈ ਚੱਲਦੀ ਆ ਜੁੱਧ ਨਸ਼ਿਆਂ ਵਿਰੁੱਧ ਉਦੇ ਤਹਿਤ ਵਾਰਡ ਨੰਬਰ 11 ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੁਆਰਾ ਮੀਟਿੰਗ ਕੀਤੀ ਗਈ ਤੇ ਇਸ ਵਿੱਚ ਸਾਰੇ ਵਾਰਡ ਵਾਸੀਆਂ ਨੂੰ ਸਪੋਨਸਰ ਕਰਦੇ ਆ ਪੰਨੂ ਸਾਹਿਬ ਨੇ ਕਿਹਾ ਕਿ ਕੋਈ ਵੀ ਕੋਈ ਨਸ਼ਾ ਕਰਦਾ ਹੈ ਤੇ ਉਹਦੇ ਬਾਰੇ ਦੱਸੋ ਉਹਨੂੰ ਨਸ਼ਾ ਛਡਾਉਣ ਦੇ ਵਿੱਚ ਸਰਕਾਰ ਪੂਰੀ ਮਦਦ ਕਰੇਗੀ ਉਹਦਾ ਫ੍ਰੀ ਜਿਹੜਾ ਇਹ ਇਲਾਜ ਕਰਵਾਇਆ ਜਾਏਗਾ ਉਹਦੀ 21 ਦਿਨ ਬਾਅਦ ਕਾਉਂਸਲਿੰਗ ਕੀਤੀ ਜਾਏਗੀ ਤੇ ਉਹਨੂੰ ਨਸ਼ਾ ਛਡਾਉਣ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਗਈ ਤੇ ਨਾਲ ਹੀ ਨਾਲ ਪੰਨੂ ਸਾਹਿਬ ਨੇ ਕਿਹਾ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਮਹੱਲੇ ਦੇ ਵਿੱਚ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਣੇ ਐਸਐਚਓ ਸਾਹਿਬ ਡੀਐਸਪੀ ਸਾਹਿਬ ਮੌਜੂਦ ਨੇ ਫਿਰ ਵੀ ਲੋਕਾਂ ਨੂੰ ਅਗਰ ਲੱਗਦਾ ਹੈ ਕਿ ਇਹਨਾਂ ਦੇ ਹੁੰਦਾ ਨਹੀਂ ਕਾਰਵਾਈ ਹੋ ਰਹੀ ਜਾਂ ਸਿੱਧੀ ਇਹਨਾਂ ਦੀ ਪਹੁੰਚ ਨਹੀਂ ਹੈ ਤੇ ਪੰਨੂ ਸਾਹਿਬ ਨੇ ਕਿਹਾ ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਸਿੱਧਾ ਮੇਰੇ ਰਿਹਾਇਸ਼ 'ਤੇ ਆਉਣ ਤੇ ਮੇਰੇ ਨਾਲ ਸਿੱਧਾ ਦੱਸਣ ਕਿ ਕੌਣ ਨਸ਼ਾ ਵੇਚਦਾ ਹੈ ਤੇ ਉਹਦਾ ਜਿਹੜਾ ਨਮਟਾਰਾ ਹੈ ਇੱਕ ਹਫ਼ਤੇ ਦੇ ਵਿੱਚ ਉਹਦਾ ਰਿਜ਼ਲਟ ਮਿਲੇਗਾ ਤੇ ਪੰਨੂ ਸਾਹਿਬ ਦਰਾਂ ਇਹ ਸਪੈਸ਼ਲ ਅਦਾਇਤ ਕੀਤੀ ਗਈ ਜੋ ਵੀ ਵਾਰਡ ਇੰਚਾਰਜ ਨੇ ਜਾਂ ਉਦੇਦਾਰ ਨੇ ਜਾਂ ਸਾਡੇ ਪਾਰਟੀ ਬਲੰਗਰ ਕੋਈ ਵੀ ਕਿਸੇ ਵੀ ਮਹੱਲੇ ਦੇ ਵਿੱਚ ਨਸ਼ਾ ਵੇਚਦਾ ਹੈ ਤੇ ਉਹਦੇ ਖਿਲਾਫ ਕਾਰਵਾਈ ਕਰਵਾਈ ਜਾਏ ਜਿਹੜਾ ਵੀ ਬੰਦਾ ਨਾਮ ਦਸੇਗਾ ਉਹਦਾ ਨਾਮ ਗੁਪਤ ਰੱਖਿਆ ਜਾਏਗਾ ਤੇ ਕਿਸੇ ਦਾ ਨਾਮ ਸਾਹਮਣੇ ਆਗਾ ਲੋਕੀ ਡਰਦੇ ਨੇ ਕਿ ਇਹਦੇ ਨਾਲ ਸਾਡੀ ਰੰਜਿਸ਼ ਪੈਦਾ ਹੋਏਗੀ ਰੰਜਿਸ਼ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ ਪੰਨੂ ਸਾਹਿਬ ਨਸ਼ਿਆਂ ਦੇ ਵਿਰੋਧਿਆ ਤੇ ਆਪਾਂ ਇੱਕ ਦਿਓ ਟੋਕੇ ਉਹਨਾਂ ਦਾ ਸਾਥ ਦੇਵਾਂਗੇ ਧੰਨਵਾਦ